ਮੇਰੇ ਬਹੁਤ ਹੀ ਸਤਿਕਾਰਯੋਗ ਸ਼ਹਿਣਾ ਨਗਰ ਦੇ ਜਿੰਨੇ ਵੀ ਮੇਰੇ ਸਤਿਕਾਰਯੋਗ ਭਰਾ ਨੇ, ਸਹਿਣੇ ਵਾਸੀ ਨੇ, ਸੋ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਅਸੀਂ ਆਏ ਆ ਇੱਥੇ ਗੁਰਦੁਆਰਾ ਤਲਵੈਣੀ ਸਾਹਿਬ ਕੋਲੇ ਜਿਹੜਾ ਨਹਿਰ ਆ, ਨਹਿ ਪੁਰਾਣਾ ਪੁਲ ਕਹਿ ਦਿੰਦੇ ਆ। ਸੋ ਗ੍ਰਾਮ ਪੰਚਾਇਤ ਸ਼ਹਿਣਾ ਖੜੀ ਆ, ਸਾਡੇ ਚੇਅਰਮੈਨ ਸਾਹਿਬ ਗੁਰਦੀਪ ਸਿੰਘ ਜੀ ਬਾਵਾ ਖੜੇ ਨੇ, ਪ੍ਰਧਾਨ ਜੀ ਖੜੇ ਨੇ ਬੇਅੰਤ ਸਿੰਘ ਸਰਾਂ, ਸੋ ਲਵਦੀਪ ਗੁਰਮੁਖ ਸਿੰਘ, ਬਾਬਾ ਮੀਤਾ ਜੀ, ਸੋ ਬੱਗਾ ਸਿੰਘ, ਨਹਿਰੀ ਵਿਭਾਗ ਵੱਲੋਂ ਜਿਹੜੀ ਟੀਮ ਆਈ ਆ, ਗੁਲਜ਼ਾਰ ਸਿੰਘ, ਮਾਨਕ ਹੀਰਾ ਸਿੰਘ ਜੀ, ਜਿੰਨੇ ਵੀ ਆਏ ਆ ਸਹਿਯੋਗ ਕਰਨ ਆਏ ਆ। ਇੱਥੇ ਬਹੁਤ ਜਿਹੜਾ ਇੱਥੇ ਗੰਦਗੀ ਫੈਲੀ ਹੋਈ ਸੀ। ਮੈਨੂੰ ਤਾਂ ਕਹਿੰਦਾ ਵੀ ਸ਼ਰਮ ਆਉਂਦੀ ਹੈ ਕਿ ਆਪਣੇ ਪਿੰਡ ਦਾ ਜਿਹੜਾ ਰਿਕਾਰਡ ਆ, ਮੈਂ ਦੱਸ ਰਿਹਾ ਬਾਹਰ ਲੋਕਾਂ ਨੂੰ ਵੀ ਕੀ ਆ ਰਿਕਾਰਡ ਸਾਡੇ ਪਿੰਡ ਦਾ, ਕਿਸ ਤਰ੍ਹਾਂ ਗੰਦ ਫੈਲਾਇਆ ਹੋਇਆ। ਹਫ਼ਤੇ ਤੋਂ ਲੱਗੇ ਆਗੇ ਨਹਿਰ ਵਾਲਾ ਜਿਹੜਾ ਰੋਡ ਆ, ਉੱਥੇ ਘੱਟੋ ਘੱਟ ਦਸ ਸਾਲਾਂ ਦਾ ਜਿਹੜਾ ਕੂੜਾ ਕਰਕਟ ਸਿੱਟਿਆ ਹੋਇਆ ਸੀਗਾ, ਜੇਸੀਬੀ ਲਾਈ ਹੋਈ ਆ। ਸੋ ਪੁਰਾਣੇ ਪੁਲ ਦੇ ਕੋਲੇ ਜਿਹੜਾ ਇੱਕ ਨਹਿਰ ਆ, ਪਾਣੀ ਪੀਣ ਵਾਲਾ ਦਿਖਾਇਓ ਵੀਰੇ, ਪਾਣੀ ਦਾ ਕੀ ਹਾਲ ਆ। ਇੱਕ ਨਹਿਰ ਦੇ ਵਿੱਚ ਜਿਹੜਾ ਸਿੱਟ ਸਿੱਟ ਕੇ ਜਾਂਦੇ ਆ ਕੂੜਾ ਕਰਕਟ ਗੰਦ, ਇਹ ਵੀ ਮਨੁੱਖ ਐਡਾ ਵੱਡਾ ਪਾਪ ਆ ਇਹ ਜਿਹੜਾ ਪਾਣੀ ਦੇ ਵਿੱਚ ਆ ਜਿਹੜਾ ਅਸੀਂ ਗੰਦਗੀ ਫੈਲਾ ਰਹੇ ਆ, ਸਿੱਟ ਰਹੇ ਆ, ਵੀ ਇੱਕ ਇਨਸਾਨਾਂ ਨੇ ਪੀਣਾ, ਉਹ ਵੀ ਤਾਂ ਸਾਡੇ ਵਰਗੇ ਆ। ਆਹ ਦੇਖੋ, ਦਿਖਾਇਓ ਤੇ ਆਹ ਕੀ ਕੁਛ ਕਰਿਆ, ਦਿਖਾ ਦਿਓ।
ਉਹ ਚੱਕਿਆ ਸਿਰੇ ਤੋਂ ਲੈ ਕੇ ਕਿਲੋਮੀਟਰ ਟੁੱਟਾ। ਬੋਲੀ ਚਲੋ ਬਈ ਹੁਣ।
ਆਹ ਦੇਖਦੇ ਜਾਓ ਤੁਸੀਂ ਕਿਸ ਤਰ੍ਹਾਂ ਗੰਦਗੀ ਆ ਜਿਹੜੀ ਲੋਕ ਆ ਕੇ ਇੱਥੇ ਸਿੱਟ ਜਾਂਦੇ ਆ। ਸੋ ਇਹ ਮੈਂ ਤਾਂ ਮੈਨੂੰ ਤਾਂ ਕੋਈ ਲੱਗਦਾ ਨਹੀਂ ਕੋਈ ਚੰਗਾ ਜਿਹੜਾ ਤੁਹਾਡਾ ਕੋਈ ਇਨਸਾਨੀਅਤ ਨਾਂ ਦੀ ਕੋਈ ਚੀਜ਼ ਹੁੰਦੀ ਆ। ਸੋ ਨਹਿਰੀ ਵਿਭਾਗ ਨੇ ਸਾਨੂੰ ਜਿਹੜਾ ਮਹਿਕਮੇ ਨੇ ਹਦਾਇਤਾਂ ਜਿਹੜੀਆਂ ਨੇ ਸਾਨੂੰ ਪੰਚਾਇਤ ਨੂੰ ਦਿੱਤੀਆਂ ਨੇ। ਸੋ ਵੀ ਜਿਹੜਾ ਹੈਗਾ ਕੱਲ ਨੂੰ ਪੰਚਾਇਤ ਨਾ ਆ ਕੇ ਸਾਨੂੰ ਕਹੇ ਵੀ ਸਾਡੇ ਤੇ ਜਾਂ ਕੋਈ ਪਰਚਾ ਹੋ ਗਿਆ, ਸਾਨੂੰ ਇਹ ਆ ਕੇ ਨਾ ਕਹਿਣ ਵੀ ਪੰਚਾਇਤ ਸਾਡੇ ਨਾਲ ਚਲੋ। ਸਾਨੂੰ ਤਾਂ ਮਹਿਕਮੇ ਨੇ ਵੀ ਠੋਕ ਕੇ ਇਸ ਤਰ੍ਹਾਂ ਹਦਾਇਤ ਦਿੱਤੀ ਆ, ਕਹਿੰਦੇ ਵੀ ਜਿਹੜਾ ਇਹ ਪੀਣ ਵਾਲਾ ਪੀਣ ਯੋਗ ਪਾਣੀ ਆ, ਤੁਸੀਂ ਕਿਸ ਤਰ੍ਹਾਂ ਇਹਨੂੰ ਗੰਦਾ ਕਰ ਰਹੇ ਹੋ, ਕਿਸ ਤਰ੍ਹਾਂ ਇਹਦੇ ਵਿੱਚ ਸਿੱਟ ਰਹੇ ਹੋ। ਸੋ ਮੈਂ ਸਾਡੇ ਚੇਅਰਮੈਨ ਸਾਹਿਬ ਨੂੰ ਕਹਿਣਾ ਚਾਹੁੰਦਾ, ਇਹਨਾਂ ਨੇ ਵੀ ਕਾਫੀ ਜਿਹੜਾ ਅੱਗੇ ਹੋ ਕੇ, ਪ੍ਰਧਾਨ ਜੀ ਨੇ ਇਹਨਾਂ ਨੇ ਕਾਫੀ ਅੱਗੇ ਹੋ ਕੇ ਜਿਹੜਾ ਸਾਫ ਸਫਾਈ ਦਾ ਜਿਹੜਾ ਜੁੰਮਾ ਲਿਆ ਗਾ। ਸੋ ਵੀ ਅੱਗੇ ਤੋਂ ਸਾਨੂੰ ਬੇਨਤੀ ਆ ਨਗਰ ਨੂੰ ਵੀ ਇਸ ਤਰ੍ਹਾਂ ਦਾ ਜਿਹੜਾ ਕੂੜਾ ਕਰਕਟ ਹੈ ਨਾ ਸੁੱਟਣ। ਸੋ ਚੇਅਰਮੈਨ ਸਾਹਿਬ ਜੀ ਤੁਹਾਨੂੰ ਦੱਸਣਗੇ ਅੱਗੇ ਦੀ ਜਿਹੜੀ ਕਾਰਵਾਈ ਆ।
ਬਹੁਤ ਹੀ ਸਤਿਕਾਰਯੋਗ ਮੇਰੇ ਸ਼ਹਿਣਾ ਪਿੰਡ ਦੇ ਸੂਝਵਾਨ ਨਿਵਾਸੀਆਂ ਨੂੰ ਮੇਰੇ ਵੱਡੇ ਵੀਰ ਸਰਪੰਚ ਨਾਜ਼ਮ ਸਿੰਘ ਵੱਲੋਂ, ਸਮੂਹ ਪੰਚਾਇਤ ਵੱਲੋਂ ਅੱਜ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਵੀ ਦੇਖੋ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਗੁਰਬਾਣੀ ਦੇ ਵਿੱਚ ਵੀ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਹੋਇਆ, ਪਰ ਆਪਾਂ ਧਰਤੀ ਮਾਂ ਨੂੰ ਵੀ ਦੂਸ਼ਿਤ ਕਰੀ ਜਾਂਦੇ ਆ, ਪਾਣੀ ਨੂੰ ਵੀ ਦੂਸ਼ਿਤ ਕਰੀ ਜਾਂਦੇ ਆ, ਨਾਲ ਹਵਾ ਨੂੰ ਵੀ ਦੂਸ਼ਿਤ ਕਰੀ ਜਾਂਦੇ ਆ। ਤੁਸੀਂ ਇਹ ਦੇਖੋ ਵੀ ਆਪਾਂ ਤਾਂ ਕਰਮ ਵਾਲੇ ਆ, ਨਹਿਰ ਆਪਣੇ ਨਾਲ ਦੀ ਲੰਘਦੀ ਆ, ਆਪਣੇ ਪਾਣੀ ਉੱਚਾ, ਆਪਾਂ ਮੋਟਰਾਂ ਚੋਂ ਨਲਕਿਆਂ ਚੋਂ ਪਾਣੀ ਕੱਢ ਕੱਢ ਪੀ ਜਾਂਦੇ ਆ। ਪਰ ਤੁਸੀਂ ਤਰਸ ਕਰੋ ਉਹ ਲੋਕਾਂ ਤੇ ਜਿਨ੍ਹਾਂ ਨੂੰ ਨਹਿਰ ਦਾ ਪਾਣੀ, ਸੂਇਆਂ ਦਾ ਪਾਣੀ ਪੀਣਾ ਪੈ ਰਿਹਾ, ਜਿਨ੍ਹਾਂ ਦਾ ਧਰਤੀ ਦਾ ਪਾਣੀ ਗੰਧਲਾ। ਆਪਾਂ ਉਹਨਾਂ ਨੂੰ ਨਹਿਰ ਦੇ ਵਿੱਚ ਗੰਦ ਪਾ ਪਾ ਕੇ, ਪਾਣੀ ਦੇ ਵਿੱਚ ਗੰਦ ਪਾ ਪਾ ਕੇ ਭੇਜ ਰਹੇ ਆ। ਆਪਾਂ ਨੂੰ ਤਰਸ ਕਰਨਾ ਚਾਹੀਦਾ ਯਾਰ, ਛੋਟੇ ਛੋਟੇ ਬੱਚੇ ਉਹਨਾਂ ਦੇ ਪਾਣੀ ਪੀਂਦੇ ਆ। ਤੁਸੀਂ ਇਹ ਦੇਖੋ, ਤੁਸੀਂ ਰੇਹੜੀਆਂ ਭਰ ਲਿਆਉਂਦੇ ਹੋ, ਬੱਠਲ ਟੋਕਰੇ ਭਰ ਲਿਆਉਂਦੇ ਹੋ, ਲਿਫਾਫੇ ਗੰਦ ਪਿੱਲ ਲਿਆ ਕੇ ਨਹਿਰ ਦੇ ਕਿਨਾਰੇ ਸਿੱਟਦੇ, ਉਹੀ ਨਹਿਰ ਦੇ ਵਿੱਚ ਜਾਂਦਾ ਮੀਂਹ ਰਾਹੀਂ। ਤਾਂ ਆਪਾਂ ਨੂੰ ਥੋੜ੍ਹੀ ਬਹੁਤ ਸ਼ਰਮ ਆਉਣੀ ਚਾਹੀਦੀ ਹੈ। ਜੇ ਆਪਾਂ ਗੁਰਬਾਣੀ ਸੁਣਦੇ ਆ, ਪੜ੍ਹਦੇ ਆ ਜਾਂ ਅਮਲ ਕਰਦੇ ਆ, ਤਾਂ ਆਪਾਂ ਨੂੰ ਇਹ ਹੱਥ ਜੋੜ ਕੇ ਬੇਨਤੀ ਆ ਵੀ ਇੰਨਾ ਕੁ ਤੁਸੀਂ ਧਿਆਨ ਜ਼ਰੂਰ ਰੱਖੋ ਵੀ ਪਾਣੀ ਨੂੰ ਗੰਧਲਾ ਨਾ ਕਰੋ। ਪ੍ਰਮਾਤਮਾ ਨੇ ਸਗਾਤ ਆਪਾਂ ਨੂੰ ਬਖਸ਼ੀ ਆ, ਪਰ ਮੂਹਰਲੇ ਪਿੰਡਾਂ ਨੂੰ ਇਹ ਸਗਾਤ ਨਹੀਂ ਹੈਗੀ। ਉਹਨਾਂ ਨੂੰ ਪਾਣੀ ਉਹਨਾਂ ਦਾ ਗੰਦਾ, ਉਹਨਾਂ ਨੂੰ ਨਹਿਰ ਦੇ ਵਿੱਚੋਂ ਪੀਣਾ ਪੈਂਦਾ। ਤੁਸੀਂ ਇਹ ਦੇਖੋ, ਪਾਣੀ ਵੀ ਗੰਦਾ ਕਰੀ ਜਾਂਦੇ ਆ, ਆਪਾਂ ਆਪਦੇ ਰਾਹ ਵੀ ਗੰਦ ਪਾ ਪਾ ਕੇ ਖਤਮ ਕਰੀ ਜਾਂਦੇ ਆ। ਇਹ ਆਪਣੇ ਪਿੰਡ ਦੀ ਬਧਾਤਿਆਂ ਵਾਲੇ ਸਾਈਡ ਤੋਂ ਐਂਟਰੀ ਆ। ਜਦੋਂ ਇੱਧਰਲੇ ਸਾਈਡ ਤੋਂ ਗੁਰੂ ਘਰ ਕੋਈ ਵੀ ਬੰਦਾ ਆਉਂਦਾ ਤਾਂ ਸਭ ਤੋਂ ਪਹਿਲਾਂ ਗੁਰੂ ਘਰ ਤੋਂ ਪਹਿਲਾਂ ਉਹਦੇ ਗੰਦ ਮੱਥੇ ਲੱਗਦਾ। ਤਾਂ ਥੋੜ੍ਹਾ ਜਿਹਾ ਮੇਰਾ ਵੀਰ ਪਿੰਡ ਵਾਸੀਆਂ ਨੂੰ ਬੇਨਤੀ ਆ, ਸਾਡੀਆਂ ਮਾਤਾਵਾਂ ਨੂੰ ਬੇਨਤੀ ਆ ਵੀ ਰਾਹ ਤੋਂ ਪੰਜ ਪੰਜ ਫੁੱਟ ਪਿੱਛੇ ਹਟ ਕੇ ਜਿਹਨੇ ਵੀ ਕੋਈ ਆਪਦਾ ਕੋਈ ਸਿੱਟਣਾ ਉਹ ਉਹੇ ਜਿਹੇ ਹਿਸਾਬ ਨਾਲ ਕਰੋ ਵੀ ਤਾਂ ਕਿ ਲੋਕਾਂ ਦੇ ਮੱਥੇ ਨਾ ਲੱਗੇ ਇਹੋ ਜਿਹਾ ਗੰਦ। ਤੇ ਦੂਜੀ ਵੱਡੀ ਗੱਲ ਆ ਜਿਹੜੀ ਵੀ ਨਹਿਰ ਦੇ ਕਿਨਾਰੇ ਦਾ ਜ਼ਮੀਨ ਨਾ ਸਿੱਟੋ, ਇਹ ਪਾਣੀ ਪੀਣ ਯੋਗ ਆ, ਇਹਨੂੰ ਲੋਕ ਪੀਂਦੇ ਆ। ਤੇ ਪੰਚਾਇਤ ਦਾ ਸਹਿਯੋਗ ਦਿਓ। ਜੇ ਆਪਾਂ ਕੱਲ੍ਹ ਨੂੰ ਇਹ ਕਹਾਂਗੇ ਵੀ ਜੀ ਪੰਚਾਇਤ ਆਹ ਨਹੀਂ ਕਰਦੀ, ਪੰਚਾਇਤ ਉਹ ਨਹੀਂ ਕਰਦੀ, ਪੰਚਾਇਤ ਉਦੋਂ ਹੀ ਕੰਮ ਕਰੂਗੀ ਜਦੋਂ ਪਿੰਡ ਦੇ ਲੋਕ ਸਹਿਯੋਗ ਕਰਨਗੇ। ਦੇਖੋ, ਪਿੰਡ ਦੀ ਪੰਚਾਇਤ ਬੜੀ ਐਕਟਿਵ ਆ। ਪਰਸੋਂ ਚੌਥੇ ਸਾਨੂੰ ਜੇਈ ਸਾਹਿਬ ਨੇ ਸੁਨੇਹਾ ਲਾਇਆ ਸੀ, ਅਸੀਂ ਉਦੋਂ ਦੀ ਲਾਗੇ ਪੰਚਾਇਤ ਨੇ ਆਪਦੇ ਸਾਰੇ ਕੰਮ ਛੱਡ ਕੇ ਸਫਾਈ ਮੁਹਿੰਮ ਵਿੱਢੀ ਹੋਈ ਆ ਸਾਰੀਆਂ ਐਂਟਰੀਆਂ ਤੋਂ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਪਿੰਡ ਵਾਸੀਆਂ ਨੂੰ ਵੀ ਪੰਚਾਇਤ ਦਾ ਸਹਿਯੋਗ ਦਿਓ, ਸਾਫ਼ ਸਫਾਈ ਰੱਖੋ, ਕੂੜਾ ਕਰਕਟ ਆ ਜਿਹੜਾ ਇਹੋ ਜਿਹੇ ਥਾਵਾਂ ਤੇ ਨਾ ਸਿੱਟੋ ਜਿੱਥੇ ਪੀਣ ਯੋਗ ਪਾਣੀ ਲੋਕ ਗਾਹਾਂ ਵਰਤਦੇ ਆ। ਬਹੁਤ ਬਹੁਤ ਧੰਨਵਾਦ ਜੀ।
ਸੋ ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦਾ, ਜਿਹੜਾ ਅਸੀਂ ਪੰਚਾਇਤ ਦੀਆਂ ਇਲੈਕਸ਼ਨਾਂ ਦੇ ਦੌਰਾਨ ਜਿਹੜੇ ਵਾਅਦੇ ਕੀਤੇ ਸੀਗੇ, ਜਿੰਨੇ ਵੀ ਪਿੰਡ ਦੀਆਂ ਐਂਟਰੀਆਂ ਨੇ ਸਾਫ਼ ਸੁਥਰੇ ਆ, ਜਿੰਨੇ ਵੀ ਰਾਹ ਪਿੰਡ ਨੂੰ ਲੱਗਦੇ ਆ ਬਣਾਵਾਂਗੇ। ਇੱਕ ਵਧੀਆ ਦੇਖਣ ਯੋਗ ਦਿੱਖ ਦੇ ਰਹੇ ਆ, ਜਿਵੇਂ ਤੁਸੀਂ ਦੇਖਿਆ ਕਾਫੀ ਦਿਨਾਂ ਤੋਂ ਲੱਗੇ ਹੋਏ ਆ। ਨਹਿਰ ਵਾਲਾ ਬੱਸ ਸਟੈਂਡ ਆ, ਇਸੇ ਤਰ੍ਹਾਂ ਬਲਾਕ ਰੋਡ ਆ ਜਿਹੜਾ ਬੱਸ ਸਟੈਂਡ, ਇੱਕ ਸਮਾਰਟ ਬੱਸ ਸਟੈਂਡ ਬਣਾਉਣੇ ਆ। ਲਾਈਟਾਂ ਪ੍ਰਬ- ਲਾਈਟਾਂ ਦੇ ਪ੍ਰਬੰਧ ਹੋਣਗੇ, ਕੁਰਸੀਆਂ ਦੇ ਹੋਣਗੇ, ਜਿੰਨਾ ਫਿਰਨੀਆਂ ਤੇ ਟਾਇਲ ਵਗੈਰਾ ਲਾਈ ਜਾਊਗੀ। ਸੋ ਜੇ ਤੁਸੀਂ ਸਾਡਾ ਸਾਥ ਦਿਓਗੇ, ਬੜੇ ਤੁਸੀਂ ਇੱਕ ਵੱਡੇ ਮਾਰਜਨ ਦੇ ਨਾਲ ਜਿੱਥੇ ਜਿਤਾਇਆ ਉੱਥੇ ਵੱਡਾ ਸਾਥ ਵੀ ਦੇਣਾ ਪੈਣਾ। ਸਾਫ ਸਫਾਈਆਂ ਨੂੰ ਲੈ ਕੇ ਅਸੀਂ ਸਾਰਿਆਂ ਨੇ ਇੱਕ ਬਹੁਤ ਵਧੀਆ ਗ੍ਰੀਨ ਸ਼ਹਿਣਾ ਤੇ ਕਲੀਨ ਸ਼ਹਿਣਾ ਅਸੀਂ ਰਲ ਕੇ ਸਾਰਿਆਂ ਨੇ ਬਣਾਉਣਾ, ਇਹ ਇਕੱਲਾ ਸਰਪੰਚ ਨਹੀਂ ਬਣਾ ਸਕਦਾ। ਸੋ ਮੈਂ ਇੱਕ ਮਹਿਕਮੇ ਵਾਲੇ ਆਏ ਆ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ ਇਹਦੇ ਬਾਰੇ ਕੁਝ।
ਨਾਮ
ਦੱਸ ਭਾਈ।
ਦੂਜੇ ਰੋਡ ਕਰ ਦੇ।
ਸਰਦਾਰ ਸਰਪੰਚ ਸਾਹਿਬ ਜੀ, ਬਹੁਤ ਹੀ ਧੰਨਵਾਦ ਕਰਦੇ ਹਾਂ ਸਮੂਹ ਸਮੁੱਚੀ ਪੰਚਾਇਤ ਦਾ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਪਹਿਲੇ ਹੀ ਬੋਲ ਤੇ ਸਾਡੇ ਨਾਲ ਤੁਰੇ ਨੇ। ਇਹਨਾਂ ਦੇ ਸਹਿਯੋਗ ਨਾਲ ਹੀ ਜਿਹੜਾ ਨਹਿਰ ਤੇ ਗੰਦ ਪਿਆ ਤੁਸੀਂ ਦੇਖ ਚੁੱਕੇ ਆ, ਉਹ ਬਹੁਤ ਜ਼ਿਆਦਾ ਸੀਗਾ, ਜੋ ਇਹਨਾਂ ਦੇ ਸਹਿਯੋਗ ਨਾਲ ਅੱਜ ਉਹ ਚੁਕਾਇਆ ਗਿਆ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੀ ਸਮੁੱਚੀ ਟੀਮ ਦਾ। ਤੇ ਅੱਗੇ ਤੋਂ ਇਹੀ ਬੇਨਤੀ ਤੁਹਾਡੇ ਨਾਲ ਆ ਕਿ ਤੁਸੀਂ ਵੀ ਸਾਡਾ ਸਾਥ ਦਿਓ ਤਾਂ ਜੋ ਨਹਿਰ ਦੀ ਸਫਾਈ ਵਧੀਆ ਰਹੇ ਤੇ ਪਾਰਟੀ ਵਧੀਆ ਰਹੇ। ਧੰਨਵਾਦ।
ਸਾਡੇ ਬੇਅੰਤ ਪ੍ਰਧਾਨ ਜੀ ਖੜੇ ਨੇ, ਕਿਸਾਨ ਏਕਤਾ ਦੇ ਜਿਹੜੇ ਪ੍ਰਧਾਨ ਨੇ, ਸੋ ਉਹਨਾਂ ਨੂੰ ਵੀ ਕਹਿਣਾ ਵੀ ਦੋ ਸ਼ਬਦ ਆ ਜਿਹੜੇ ਵੀ ਤੁਸੀਂ ਪਿੰਡ ਦੇ ਪੱਖ ਦੇ ਵਿੱਚ ਆ, ਜਿਹੜੇ ਅੱਗੇ ਲੈ ਕੇ ਜਾਣ ਦੇ ਯੋਗਦਾਨ ਵਿੱਚ ਤੁਸੀਂ ਵੀ ਕੁਛ ਦੋ ਸ਼ਬਦ ਕਹੋ।
ਆ ਰੇੜੀ ਪਾਸੇ ਕਰ ਦਿਓ ਜੀ।
ਅਸੀਂ ਵੀ ਸਰਪੰਚ ਸਾਹਿਬ ਦੀ ਮੌਜੂਦਗੀ ਦੇ ਵਿੱਚ ਜਿੰਨੇ ਵੀ ਮੈਂਬਰਾਂ ਜੁੜੇ ਵੇ, ਅਸੀਂ ਪੂਰਾ ਸਹਿਯੋਗ ਦੇ ਰਹੇ ਹਾਂ। ਕੋਈ ਸਾਡੇ ਵਿੱਚ ਕੋਈ ਇਸ ਤਰ੍ਹਾਂ ਦਾ ਨਹੀਂਗਾ ਵੀ ਅਸੀਂ ਕੋਈ ਚੰਗੇ ਕੰਮ ਦੇ ਵਿੱਚ ਕੋਈ ਡਿੱਕਾ ਪਾਈਏ। ਜੇ ਕੋਈ ਉਨੀ ਇੱਕੀ ਹੁੰਦੀ ਵੀ ਉਹਦੇ ਵਿੱਚ ਵੀ ਅਸੀਂ ਸਾਰੇ ਸਹਿਯੋਗ ਕਰਨ ਦੇ ਸਮਰੱਥ ਹਾਂ। ਬਾਕੀ ਸਾਡੇ ਚੇਅਰਮੈਨ ਸਾਹਿਬ ਖੜੇ ਨੇ, ਨੀਤੀ ਬਾਬਾ ਜੀ, ਇਹਨਾਂ ਨੇ ਜਿਹੜਾ ਉਦਮ ਕੀਤਾ ਤੇ ਸਰਪੰਚ ਸਾਹਿਬ ਨੇ ਰਲ ਕੇ, ਅਸੀਂ ਬਹੁਤ ਸ਼ਲਾਘਾਯੋਗ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਅਸੀਂ ਉਹ ਨਾਲ ਵੀ ਹਾਂ ਉਦੋਂ ਤੋਂ ਹੀ, ਕਿਉਂਕਿ ਇਹਨਾਂ ਦਾ ਜਿਹੜਾ ਵੱਡਾ ਫਰਜ਼ ਆ, ਸਾਡਾ ਕੁਝ ਛੋਟੇ ਆ ਜਾਂਦਾ, ਪਰ ਅਸੀਂ ਸਾਰੀਆਂ ਦਿੱਖਾਂ ਨੂੰ ਦੇਖਦੇ ਹੋਏ ਜਿੰਨੇ ਰਸਤੇ ਆ, ਸਰਪੰਚ ਸਾਹਿਬ ਨੂੰ ਬੇਨਤੀ ਕੀਤੀ ਆ, ਚੇਅਰਮੈਨ ਨੂੰ ਵੀ ਤੁਸੀਂ ਆਪਣੇ ਚਾਰੇ ਪੰਜੇ ਰਸਤੇ ਜਿਹੜੇ ਆਉਂਦੇ ਆ ਤੇ ਪਿੰਡ ਦੇ ਲੋਕਾਂ ਦੀ ਮੰਗ ਦੇ ਆਧਾਰ ਦੇ ਉੱਤੇ ਮੰਡੀਆਂ ਦੇ ਵਿੱਚ ਆ ਜਾਂ ਕੋਈ ਰਸਤਿਆਂ ਦੇ ਉੱਤੇ ਕਿਤੇ ਵੀ ਆ, ਗੁਰਦੁਆਰਾ ਸਾਹਿਬ ਨੂੰ, ਵੱਡੇ ਗੁਰਦੁਆਰਾ ਸਾਹਿਬ ਨੂੰ ਰਸਤਾ ਜਾਂਦਾ ਪਾਤਸ਼ਾਹੀ ਛੇਵੀਂ ਨੂੰ, ਉੱਥੇ ਵੀ ਬਹੁਤ ਪ੍ਰੋਬਲਮ ਆ ਰਹੀ ਆ ਵੀ ਆਪਾਂ ਸਾਰੇ ਇਹ ਲੜੀਵਾਰ ਇਹਨਾਂ ਨੂੰ ਸੈੱਟ ਕਰੀਏ। ਜੇ ਆਪਾਂ ਸ਼ਹਿਣੇ ਨੂੰ ਜਿਵੇਂ ਗ੍ਰੀਨ ਸ਼ਹਿਣਾ ਬਣਾਉਣ ਦੀ ਸਰਪੰਚ ਨੇ ਰੱਖੀ ਆ, ਆਪਣੀ ਮੰਗ ਰੱਖੀ ਆ, ਤੇ ਗ੍ਰੀਨ ਵੀ ਫੇਰ ਹੀ ਬਣ ਸਕਦਾ ਜਦ ਪਹਿਲਾਂ ਇਹਨੂੰ ਕਲੀਨ ਕਰਾਂਗੇ, ਪਹਿਲਾਂ ਸਫਾਈ ਕਰਾਂਗੇ, ਫਿਰ ਬੂਟੇ ਬਾਟੇ ਲਾ ਸਕਦੇ ਹਾਂ ਜੀ। ਇਸ ਕਰਕੇ ਅਸੀਂ ਕਿਸਾਨ ਯੂਨੀਅਨ ਵੱਲੋਂ ਤੇ ਮੈਂਬਰਸ਼ਿਪ ਵੱਲੋਂ ਮੈਂ ਬਹੁਤ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਅਸੀਂ ਸਹਿਯੋਗ ਦੇਣ ਦਾ, ਜੋ ਵੀ ਸਾਨੂੰ ਕਹਿਣਗੇ ਅਸੀਂ ਨਾਲ ਆ ਇਹਨਾਂ ਦੇ।
ਮੈਂ ਪ੍ਰਧਾਨ ਜੀ ਬੇਅੰਤ ਸਿੰਘ ਜੀ ਦਾ, ਜਥੇਬੰਦੀ ਦਾ, ਜਿੰਨੀਆਂ ਵੀ ਸਾਡੇ ਨਾਲ ਜਥੇਬੰਦੀਆਂ, ਸੀਰਾ ਸਿੰਘ, ਸੋ ਉਹ ਵੀ ਸਾਡੇ ਨਾਲ, ਕਾਦੀਆਂ, ਸਾਡੇ ਉਗਰਾਹਾਂ, ਸਾਰੀਆਂ ਜਥੇਬੰਦੀਆਂ, ਪੰਚਾਇਤ ਚੇਅਰਮੈਨ ਸਾਹਿਬ, ਜਿੰਨਾ ਵੀ ਸਾਡਾ, ਜਿਵੇਂ ਕਿ ਪਿੰਡ ਪਹਿਲਾਂ ਧੜਿਆਂ ਦੇ ਵਿੱਚ ਵੰਡਿਆ ਹੋਇਆ ਸੀ, ਅੱਜ ਸਾਰਾ ਪਿੰਡ ਸਾਡਾ ਇੱਕ ਆ।
ਕਾਦੀਆਂ ਹੋ ਗਈ, ਉਗਰਾਹਾਂ ਹੋ ਗਈ, ਉਹ ਵੀ ਸਾਡੇ ਨਾਲ ਸਾਰੇ ਮਿਲ ਕੇ।
ਅਸੀਂ ਇੱਕ ਹੋ ਕੇ ਬੈਰ ਵਿਰੋਧ ਤੋਂ, ਪਾਰਟੀਆਂ ਬਾਜੀ ਤੋਂ ਉੱਪਰ ਉੱਠ ਕੇ ਸਾਡੇ ਆਉਣ ਵਾਲੇ ਬੱਚਿਆਂ ਦੇ ਭਵਿੱਖ ਦੀ ਖਾਤਰ ਆ ਜਿਹੜਾ ਅਸੀਂ ਸ਼ਹਿਣੇ ਨੂੰ ਅੱਗੇ ਲੈ ਕੇ ਜਾਣਾ। ਸੋ ਸਾਡੇ ਪਿੰਡ ਵਾਸੀ ਖੜੇ ਨੇ, ਮਾਨਕ ਜੀ ਤੁਸੀਂ ਵੀ ਦੋ ਸ਼ਬਦ।
ਆ ਮਾਨਕ ਜੀ ਨੂੰ ਨਹੀਂ ਬੋਲ ਬੋਲ ਫੜ ਕੇ ਬੋਲੋ ਉਹਨੇ।
ਦੇਖੋ ਜੀ, ਸਾਡੇ ਪਿੰਡ ਦੇ ਸਰਪੰਚ ਬਹੁਤ ਵਧੀਆ ਕੰਮ ਕਰਦੇ ਆ ਪਿੰਡ ਦਾ। ਕਿੰਨੇ ਵੀ ਵਾਅਦੇ ਕਰੇ ਸੀ, ਉਹਨੇ ਪੂਰੇ ਵਧੀਆ ਕਰੀ ਜਾਂਦੇ ਆ। ਨਹਿਰ ਵਾਲੇ ਅੱਡੇ ਤੇ ਦੇਖ ਲਓ, ਅੱਜ ਤੱਕ ਕਿਸੇ ਨੇ ਕਿੰਨੇ ਸਰਪੰਚ ਬਣਿਆ ਕੰਮ ਨਹੀਂ ਕਰਿਆ। ਨਹਿਰ ਵਾਲੇ ਅੱਡੇ ਤੇ ਪੂਰਾ ਵਧੀਆ ਕੰਮ, ਅੱਡੇ ਦੀ ਰੌਣਕ ਮੇਲਾ ਬਣਾਈ ਜਾਂਦੇ ਆ। ਬਹੁਤ ਵਧੀਆ ਮੇਰੇ ਵੀਰ ਜੀ ਸਰਪੰਚ ਜੀ। ਤੇ ਦੇਖੋ, ਸਾਰਾ ਜਿੰਨਾ ਵੀ ਨਹਿਰ ਤੇ ਗੰਦ ਪਾਇਆ ਵਾ, ਉਹ ਸਾਰਾ ਮੇਰੇ ਵੀਰ ਜੀ ਸਾਫ਼ ਕਰਾਈ ਜਾਂਦੇ ਆ। ਬਹੁਤ ਬਹੁਤ ਕੰਮ ਪਿੰਡ ਦਾ ਕਰੀ ਜਾਂਦੇ ਆ। ਪ੍ਰਮਾਤਮਾ ਨੇ ਇਹਨਾਂ ਨੂੰ ਬੜਾ ਮੌਕਾ ਦਿੱਤਾ, ਸੱਚੇ ਪਾਤਸ਼ਾਹ ਨੇ। ਵਧੀਆ ਕੰਮ ਕਰੀ ਜਾਂਦੇ ਆ ਸਰਪੰਚ ਸਾਹਿਬ ਜੀ। ਪ੍ਰਮਾਤਮਾ ਆਈ ਕਰਾਉਂਦਾ ਰਹੇ ਜੀ ਵਧੀਆ ਇਹਨਾਂ ਤੋਂ।
ਸੋ ਮੇਰੇ ਸਤਿਕਾਰਯੋਗ ਭਰਾ ਟੂਲ- ਢੂਲਾ ਸਟੋਰ ਤੋਂ ਜਿਹੜੇ ਹੈਗੇ ਹਰਪਾਲ ਸਿੰਘ, ਸੋ ਇਹਨਾਂ ਦਾ ਘਰ ਨਜ਼ਦੀਕ ਆ। ਇਹਨਾਂ ਨੇ ਕਾਫੀ ਵਾਰ ਸਾਨੂੰ ਦਸ ਸਾਲਾਂ ਤੋਂ ਇਹਨਾਂ ਨੇ ਇੱਕ ਗੁਹਾਰ ਲਾਈ ਆ ਕਿ ਲੋਕਾਂ ਨੂੰ ਅਨਾਊਂਸਮੈਂਟਾਂ ਕਰਵਾਈਆਂ, ਲੋਕਾਂ ਨੂੰ ਬੇਨਤੀ ਕੀਤੀ ਵੀ ਇਸ ਤਰ੍ਹਾਂ ਤੁਸੀਂ ਨਾ ਕਰੋ। ਸੋ ਇਹ ਅੱਜ ਆਏ ਨੇ, ਇਹ ਕਹਿੰਦੇ ਅਸੀਂ ਅਸੀਂ ਦੁਖੀ ਸੀਗੇ, ਸਾ- ਸਾਨੂੰ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ ਜਿਹੜਾ ਤੁਸੀਂ ਇਹ ਉਦਮ ਕਰ ਰਹੇ ਹੋ।
ਮੈਂ ਸਮੁੱਚੀ ਪੰਚਾਇਤ ਦਾ, ਸਾਰੇ ਵੀਰਾਂ ਦਾ ਧੰਨਵਾਦ ਕਰਦਾ ਜਿਹੜਾ ਇਹ ਸਫਾਈ ਦਾ ਮੁਹਿੰਮ ਵਿੱਢੀ ਹੈ ਇਹਨਾਂ ਨੇ, ਬਹੁਤ ਵਧੀਆ ਗੱਲ ਆ ਵੀਰੇ। ਨਹਿਰ ਤੇ ਬਹੁਤ ਜ਼ਿਆਦਾ ਗੰਦ ਪੈ ਰਿਹਾ, ਹਸਪਤਾਲ 'ਚ ਆਓ ਦੇਖੋ, ਡਰੇਨ ਬੰਦ ਕਰ ਦਿੰਦੇ ਆ ਲੋਕ, ਵਿੱਚ ਸਿੱਟੀ ਜਾਂਦੇ ਹੈਗੇ। ਜਦੋਂ ਤੁਸੀਂ ਐਡੀ ਦੂਰ ਆ ਜਾਂਦੇ ਹੋ, ਛੱਪੜ 'ਚ ਸਿੱਟ ਦਿਓ, ਦੇਖੋ ਛੱਪੜ ਖਾਲੀ ਪਿਆ ਹੈਗਾ। ਇਹਦੇ ਨਾਲ ਅ, ਵਾਤਾਵਰਨ ਵੀ ਖਰਾਬ ਹੋ ਰਿਹਾ, ਦੂਸ਼ਿਤ ਹੋ ਰਿਹਾ, ਜਾਂ ਕਿ ਗੱਡੀਆਂ ਗੁੱਡੀਆਂ ਜਿਹਦੇ ਅਖੰਡ ਪਾਠ ਆ ਜਾਂ ਹੁੰਦੇ ਹੈਗੇ, ਇੱਥੇ ਭੋਗ ਪੈਂਦੇ ਆ, ਗੱਡੀਆਂ ਖੜ੍ਹਨ ਨੂੰ ਬਹੁਤ ਸਮੱਸਿਆ ਆਉਂਦੀ ਆ। ਅਗਲਾ ਇੱਥੇ ਲਾ ਸਕਦਾ, ਹੁਣ ਗੰਦ 'ਚ ਕਿੱਥੇ ਖੜਾਵੇ ਅਗਲਾ ਗੱਡੀ? ਗੱਡੀ ਦੀ ਸਮੱਸਿਆ ਮੇਨ ਇਹ ਆ ਰਹੀ ਹੈਗੀ। ਸਾਡੇ ਘਰਾਂ ਨੂੰ ਬਹੁਤ ਸਮੱਸਿਆ ਆ ਰਹੀ ਆ ਵੀ ਪਾਣੀ ਦਾ ਨਿਕਾਸ ਵੀ ਹੈ ਨਹੀਂਗਾ। ਕਿਉਂ ਲੋਕ ਵਿੱਚ ਸਿੱਟ ਰਹੇ ਆ, ਆਪਦੀ ਆਪਦੀ ਸਮਝ ਨਹੀਂ, ਜ਼ਿੰਮੇਵਾਰੀ ਨਹੀਂ ਸਮਝਦੇ ਵੀ ਅਸੀਂ ਇੱਧਰ ਹੋਰ ਪਾਸੇ ਕੂੜਾ ਸਿੱਟੀਏ। ਬਾਕੀ ਅਸੀਂ ਧੰਨਵਾਦ ਕਰਦੇ ਹਾਂ ਜੀ, ਇਹ ਬਹੁਤ ਸਫਾਈ ਦਾ ਵਧੀਆ ਉਦਮ ਕਰਿਆ ਸਾਰੇ ਮੈਂਬਰਾਂ ਨੇ।
ਸੋ ਸਾਰਿਆਂ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਮੇਰਾ ਵੀਰ ਬਹੁਤ ਹੀ ਉੱਚੀ ਸੁੱਚੀ ਤੇ ਅਗਾਂਹ ਵਧੂ ਸੋਚ ਦੇ ਮਾਲਕ ਅਮਨਦੀਪ ਸਿੰਘ। ਸੋ ਜਿਹੜੇ ਹਰੇਕ ਨੂੰ ਅ, ਜਿੱਥੇ ਵੀ ਕੋਈ ਆਵਾਜ਼ ਉਠਾਉਣੀ ਆ, ਕੋਈ ਸੱਚ ਦੀ ਆਵਾਜ਼ ਆ, ਇਹਨੂੰ ਅੱਗੇ ਲੈ ਕੇ ਜਾਣ ਵਾਸਤੇ, ਸਰਕਾਰਾਂ ਤੱਕ ਪਹੁੰਚਾਉਣ ਵਾਸਤੇ, ਸੋ ਜਿੱਥੇ ਬੜਾ ਉਦਮ ਕਰਦਾ ਰਹਿੰਦਾ ਮੇਰਾ ਵੀਰ ਅਮਨਾ। ਸੋ ਮੈਂ ਇਹਨਾਂ ਦਾ ਵੀ ਇਨ- ਇਹਨਾਂ ਇਹਨਾਂ ਨੇ ਆਪਣੇ ਉਹਨਾਂ ਦੇ ਮਾਧਿਅਮ ਰਾਹੀਂ ਅਸੀਂ ਜਿਹੜੀ ਆਪਣੀ ਆਵਾਜ਼ ਆ ਲੋਕਾਂ ਤੱਕ ਜਿਹੜੀ ਪਹੁੰਚਾ ਸਕਦੇ ਆ। ਸੋ ਇਹਨਾਂ ਦਾ ਵੀ ਇੱਥੇ ਬਹੁਤ ਬਹੁਤ ਧੰਨਵਾਦ।